ਅਗਲੇ ਸਾਡੇ ਜਿਹੜੇ ਸ਼ਬਦ ਉਹ ਕੁਲਦੀਪ ਸਿੰਘ ਕਹਿਣਗੇ ਤੇ ਆ ਜਾਓ ਵੀ। ਇਹਨਾਂ ਦਾ ਵੀ ਬੜਾ ਯੋਗਦਾਨ ਰਿਹਾ ਇਹਦੇ ਵਿੱਚ।
ਖੁਸ਼ੀ ਦਾ ਮਾਹੌਲ। ਖੁਸ਼ੀ ਕਿਹਦੇ ਕਰਕੇ ਆਈ? ਭੈਣ ਗੱਗੂ ਕਹਿ ਦਿੰਦੇ ਆਪਾਂ, ਤੇ ਆਉਣ ਦਾ ਰੀਜ਼ਨ ਵੀ ਪਤਾ, ਕਿਉਂਕਿ ਇਹਨਾਂ ਨੇ ਗਰਾਊਂਡ ਨਾਲ ਜੁੜੇ, ਮਿਹਨਤ ਕੀਤੀ ਤੇ ਆਪਣਾ ਪਰਿਵਾਰ ਦਾ ਰਿਲੇਸ਼ਨ ਤੇ ਭੈਣ ਭਾਈ ਸਕੇ ਹੋਣਾ ਤੇ ਇੱਕ ਵਕਤ ਤੋਂ ਰਿਸ਼ਤਾ ਬਣਾਉਣਾ ਆਪਾਂ ਪਰਿਵਾਰ ਪੱਧਰ ਤੇ, ਪਿੰਡ ਪੱਧਰ ਤੇ। ਭੈਣ ਘਰਾਂ ਚੋਂ ਆ ਤੇ ਮੈਨੂੰ ਨਹੀਂ ਫੀਲ ਹੋਇਆ ਕਦੇ। ਘਰੇ ਵੀ ਅਸੀਂ ਜਿੰਨੇ ਵਾਰੀ ਪ੍ਰੋਗਰਾਮ ਹੋਇਆ, ਉੱਧਰੋਂ ਉੱਧਰ ਹੀ ਸਾਡੀ ਆਪਣੇ ਵਾਲੀ ਸਾਂਝ ਆ, ਭੈਣ ਨਾਲ ਜੁੜੇ ਆ ਵਧੀਆ ਤੇ ਮਾਣ ਵੀ ਮਹਿਸੂਸ ਹੁੰਦਾ, ਕਿਉਂਕਿ ਮਿਹਨਤ ਕੀਤੀ ਆ ਤੇ ਮਿਹਨਤ ਬੋਲਦੀ ਆ ਤੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਅੱਜ ਅਸੀਂ ਖੁਦ ਆਪ ਬੋਲਦੇ ਆ, ਕਿਉਂਕਿ ਜੇ ਕੋਈ ਚੰਗਾ ਕੀਤਾ ਤਾਂ ਸਾਡੇ ਸਾਹਮਣੇ ਆ, ਮਾਣ ਨਾਲ ਹੀ ਆ। ਤੇ ਇਸੇ ਤਰ੍ਹਾਂ ਬੱਚੇ ਜਿੰਨੇ ਬੈਠੇ ਨੇ ਹੁਣ ਤੱਕ, ਤਕਰੀਬਨ ਅੱਗੇ ਵੀ ਬਹੁਤ ਜਿਹੜੇ ਇਸ ਗਰਾਊਂਡ ਨਾਲ ਜੁੜੇ ਨੇ ਜਾਂ ਬਾਹਰੇ ਆਪਦੀ ਤਿਆਰੀ ਕਰਦੇ ਨੇ ਤੇ ਮਾਂ ਪਿਓ ਦੇ ਕਹਿਣੇ 'ਚ ਨੇ, ਉਹਨਾਂ ਨੇ ਅੱਜ ਤੱਕ ਇਹ ਨਹੀਂ ਹੋਇਆ ਵੀ ਕੋਈ ਆਪਦੇ ਰੋਟੀ ਕਹਿ ਸਕਦੇ ਆਪਾਂ, ਕਿਉਂਕਿ ਆਪਣੇ ਸਿਸਟਮ ਹੀ ਇਹ ਜਿਹਾ, ਆਪਾਂ ਨੂੰ ਰੋਟੀ ਤੱਕ ਦੀ ਸੀਮਤ ਆ। ਪਰ ਜਿਹੜੇ ਪਰਿਵਾਰ 'ਚ ਇਹ ਉੱਠੇ ਨੇ ਤੇ ਹਾਲਾਂਕਿ ਮੈਂ ਕਹਿਣਾ ਇਹ ਬਹੁਤ ਬੈਸਟ ਆ ਤੇ ਮਾਂ ਪਿਓ ਲਈ ਵੀ ਬਹੁਤ ਵੱਡਾ ਹੋ ਜਾਂਦਾ ਤੇ ਬੱਚਿਆਂ ਨੂੰ ਪਾਲਣਾ ਹੀ ਵੱਡੀ ਚੀਜ਼ ਹੋ ਜਾਂਦੀ ਆ। ਪਰ ਉਹਨਾਂ ਨੇ ਜਿਹੜੇ ਹੌਸਲਾ ਦਿੱਤਾ, ਦੋ ਟਾਈਮ ਗਰਾਊਂਡ ਆਉਣਾ ਤਾਂ ਦੋਨੇ ਟਾਈਮ, ਜੇ ਕੋਈ ਕੈਂਪ ਜਾਣਾ ਤਾਂ ਕੈਂਪ ਲਈ, ਸਾਰਿਆਂ ਤੋਂ ਵੱਡੀ ਚੀਜ਼ ਸਹਿਯੋਗ ਮ- ਮੰਮੀ ਡੈਡੀ ਦਾ ਹੁੰਦਾ ਤੇ ਅਗਲਾ ਬੱਚੇ ਦਾ ਹੁੰਦਾ ਕਿ ਉਹਨਾਂ ਨੂੰ ਆਪਾਂ ਕਿਹੜੇ ਤਰੀਕੇ ਨਾਲ ਆਪਾਂ ਉਹਨਾਂ ਦੇ ਹੌਸਲਾ ਵਧਾ ਸਕਦੇ ਹਾਂ ਤੇ ਉਹਨਾਂ ਦੇ ਇੱਜ਼ਤ ਤੱਕ ਦਾ ਸਿਸਟਮ ਸਾਰਾ ਆਪਾਂ ਸਿੱਖਿਆ। ਤੇ ਭੈਣ ਨੂੰ ਮੈਂ ਤਾਂ ਹੀ ਨਹੀਂ ਐਰੇ ਗੈਰੇ ਨੂੰ ਅੱਜ ਮੈਂ ਫਸਟ ਟਾਈਮ ਮਾਈਕ ਦੇ ਸਾਹਮਣੇ ਕਹਿਣਾ ਕਿ ਕਿਸੇ ਨੂੰ ਭੈਣ ਕਹਿਣਾ ਵੀ ਅੱਜ ਦੇ ਟਾਈਮ 'ਚ ਉਹ ਸਿਸਟਮ ਹੀ ਹੈ ਨਹੀਂ, ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਇਹ ਕਹਿਆ ਗੱਗੂ ਨੂੰ ਭੈਣ ਕਹਿਣ ਦਾ ਕਾਰਨ ਹੀ ਇਹ ਆ ਕਿਉਂਕਿ ਸਾਰੀਆਂ ਖੂਬੀਆਂ ਨੇ ਤੇ ਖੂਬੀਆਂ ਨਾਲ ਹੀ ਅੱਗੇ ਆਇਆ ਜਾ ਸਕਦਾ। ਤੇ ਅੱਜ ਆਪਣੇ ਕੋਲੇ ਕੋਈ ਮਿਹਨਤ ਪੱਖੋਂ ਲਾ ਲਓ, ਕੋਈ ਗਰਾਊਂਡ ਨਾਲ ਜੁੜਿਆ ਜਿਹੜਾ ਵੀ ਸਪੋਰਟਸ ਹੈ, ਉਹਨੂੰ ਕੋਈ ਸੰਗਣ ਦੀ ਕੋਈ ਅੱਜ ਤੱਕ ਮੈਂ ਭੈਣ ਨੂੰ ਸੰਗਦੇ ਨਹੀਂ ਦੇਖਿਆ। ਤੁਸੀਂ ਕੋਈ ਐਕਟੀਵਿਟੀ ਕਰਾ ਲਓ, ਇਹਨਾਂ ਨੇ ਕਰ ਹੀ ਦੇਣੀ ਹੈ, ਜੇ ਗਲਤ ਹੋ ਗਈ ਤਾਂ ਵੀ ਕੋਈ ਦਿੱਕਤ ਨਹੀਂ। ਇਹ ਸਪੋਰਟਸਮੈਨ ਦੀ ਸਾਰਿਆਂ ਤੋਂ ਵੱਡੀ ਖੂਬੀ ਆ ਕਿ ਉਹਨੇ ਸੰਗਣਾ ਨਹੀਂ। ਜੇ ਗਲਤ ਹੋ ਗਿਆ, ਫਾਉਲ ਹੋ ਗਿਆ, no no doubt, next time ਭੈਣ ਨੇ ਅਹ, ਤੁਸੀਂ ਘਰ ਜਿੰਨੇ ਗਏ ਹੋ ਦੇਖੇ ਹੋਣੇ ਮੈਡਲ ਟਰਾਫੀਆਂ, ਤੇ ਘਰ ਦੀ ਕੰਡੀਸ਼ਨਾਂ ਦੇ ਹਿਸਾਬ ਨਾਲ ਘਰ ਛੋਟਾ ਹੈ ਤੇ ਇੰਨਾ ਉਹ ਜਿੱਤਣ ਦਾ ਕਾਰਨ ਵੀ ਇਹੀ ਆ ਕਿਉਂਕਿ ਹਾਰੇ ਹੀ ਬਹੁਤ ਨੇ। ਇਹ ਗੱਲ ਹੈ ਨਹੀਂ ਵੀ ਫਸਟ ਟਾਈਮ ਹੀ ਉਹ ਆਏ ਤੇ ਜਿੱਤ ਗਏ। ਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਇਸੇ ਤਰ੍ਹਾਂ ਹੌਸਲਾ ਸਾਡਾ ਵੱਧਦਾ, ਸਾਰਿਆਂ ਦੀ ਵੱਧਦਾ। ਤੇ ਪਿੰਡ ਧੌਲਾ ਦੇ ਵਿੱਚੋਂ ਮਾਣ ਵਾਲੀ ਗੱਲ ਇਹ ਹੈ, ਪਹਿਲੀ ਕੁੜੀ ਹੈ ਜਿਹੜੀ ਆਰਮੀ ਜਾ ਰਹੀ ਆ। ਤੇ ਪੜ੍ਹਾਈ ਦੇ ਵਿੱਚ ਪੜ੍ਹਾਈ ਦੇ ਵਿੱਚੋਂ ਵੀ ਬਹੁਤ ਟੌਪ ਕੀਤਾ। ਹਾਲਾਂਕਿ ਪੜ੍ਹਨਾ ਸਾਰੇ ਕਹਿ ਦਿੰਦੇ ਆ ਕੰਪੀਟੀਸ਼ਨ ਦਾ ਜ਼ਮਾਨਾ ਵੀ ਪੜ੍ਹੋ, ਇਕੱਲਾ ਪੜ੍ਹਨਾ ਵੀ ਮਾਇਨੇ ਨਹੀਂ ਰੱਖਦਾ, ਤੁਹਾਨੂੰ ਹੋਰ ਵੀ ਐਕਟੀਵਿਟੀਆਂ, ਕੀ ਪਰਿਵਾਰ ਨਾਲ ਜੁੜਨਾ ਆਪਾਂ ਤੇ ਕਿਵੇਂ ਪੜ੍ਹਾਈ ਕਰਨੀ ਹੈ ਤੇ ਕਿਵੇਂ ਗੇਮਾਂ 'ਚ, ਕਹਿਣ ਦਾ ਭਾਵ ਸਾਰੇ ਪਾਸੇ ਤੇ ਸਾਰਾ ਕੁਛ ਹੀ ਹੋਣਾ ਜ਼ਰੂਰੀ ਆ। ਇਕੱਲੀ ਕਿਤਾਬੀ ਕੀੜਾ ਬਣ ਜਾਓਗੇ ਤਾਂ ਉਹ ਵੀ ਬੈਸਟ ਨਹੀਂ ਹੈਗਾ ਤੁਹਾਡੇ ਲਈ, ਕਿਉਂਕਿ ਆਪਾਂ ਦੇਖਦੇ ਹਾਂ ਜਿਨ੍ਹਾਂ ਦੇ ਕਿਤਾਬੀ ਨੜਿਨਵੇਂ ਪਰਸੈਂਟ ਆਉਂਦੇ, ਉਹਨਾਂ ਦੇ ਐਨਕਾਂ ਲੱਗੀਆਂ ਤੇ ਅਗਲਾ ਭਵਿੱਖ ਕੀ ਆ ਉਹਨਾਂ ਦਾ? ਉਹਨਾਂ ਨੇ ਜੋਬ ਕਿਸੇ ਥੱਲੇ ਜਾ ਕੇ ਫੇਰ ਕਰਨੀ, ਫੇਰ ਧੱਕੇ ਜਦੋਂ ਜੀ ਕੀਤਾ। ਇਹਨਾਂ ਦੀ ਸਰਕਾਰੀ ਜੋਬ ਆ ਤੇ ਬਹੁਤ ਵਧੀਆ। ਜਿਵੇਂ ਬਾਈ ਕੇਵਲ ਨੇ ਦੱਸਿਆ ਤੇ ਵੀ ਅੱਗੇ ਵੀ ਰਹਿ ਕੇ ਪੱਕਾ ਹੀ ਬਰਾਮਦ ਕਰਨਾ, ਕਿਉਂਕਿ ਪਤਾ ਹੀ ਹੁੰਦਾ ਵੀ ਕੀ ਇਹਦੇ ਵਿੱਚ ਕੀ ਆਪਾਂ ਦੇਖਦੇ ਹਾਂ, ਆਪਾਂ ਨੂੰ ਪਤਾ ਲੱਗ ਜਾਂਦਾ, ਕਿਉਂਕਿ ਇਹਦੇ ਵਿੱਚ ਜਨੂੰਨ ਹੈ। ਅੱਗੇ ਤੱਕ ਦਾ ਵੀ ਬਹੁਤ ਵਧੀਆ ਮੈਡਲ ਦੇ ਹਿਸਾਬ ਤੇ, ਆਪਦੇ ਰੈਂਕ ਦੇ ਹਿਸਾਬ ਤੇ ਜੌਬ ਕਰਨੀ ਆ। ਮੈਂ ਫਿਰ ਤੋਂ ਸਾਰਿਆਂ ਦਾ ਧੰਨਵਾਦ ਤੇ ਗੱਗੂ ਭੈਣ ਨੂੰ ਮੁਬਾਰਕ।